ਇਸ ਸਤ ਕੇ ਨਾਮ ਹੈ ਜੀ ਆਪਣਾ ਮੈਂ ਸੁਦੇਵ ਕਾਗਰਤਰਾ ਜਿਹੜੀ ਆਮ ਆਦਮੀ ਪਾਰਟੀ ਦੀ ਜਿਹਾਰ ਹੋਈ ਹੈ ਪੰਜਾਬ 'ਚ ਹੋਈ ਹੈਗੀ ਹੈ ਬੜੀ ਨਮੋਸ਼ਨਲ ਕਹਿਣਾ ਪੈ ਰਿਹਾ ਕਿ ਅਸੀਂ 2013 ਵਿੱਚ ਗੁਰਨਾਨ ਘਾਸਾਲ ਦੇ ਸਾਹਮਣੇ ਤਰਵਿੰਦਰ ਜੀ ਬਸੰਦਪੁਰਾ ਬਾਪੂ ਨੂਬ ਡੈਥ ਹੋ ਗਈ ਉਹਨਾਂ ਦੀ ਤਸਵੀਰ ਜੱਸੀ ਉਹਨਾਂ ਦੀ ਡੈਥ ਹੋ ਗਈ ਹਰਜੀ ਸੇਹਰਾ ਸੀ ਗੁਰਦੀਨ ਧਮੋਲੀ ਸੀ ਅੱਛਾ ਦੀ ਜੋਗ ਸਿੰਘ ਨੜਿਆਲੀ ਅਸੀਂ 20 ਬੰਦੇ ਹੁੰਦੇ ਸੀ ਅਸੀਂ ਦਫ਼ਤਰ ਖੋਲ ਕੇ ਉਹਦੇ ਕੰਪਿਊਟਰ ਲਾ ਕੇ ਇਹ ਪਾਰਟੀ ਸ਼ਰੀਆਤ ਕੀਤੀ ਸੀ ਬੁੱਟਾ ਲਾਇਆ ਸੀ ਸਿੰਚਿਆ ਸੀ ਉਸ ਤਮਾ 20 20 ਪਿੰਡ ਦਿੱਤੇ ਸੀ ਇਹਨਾਂ ਅਸੀਂ ਕਰਦੇ ਰਹਿੰਦੇ ਸੀ ਜੇ ਸਾਡੇ ਕੋਲ ਪ੍ਰੂਫ ਵੀ ਹੈਗਾ ਇਹ ਸਾਰੇ ਪਿੰਡ ਨੇ ਦੇਖ ਸਕਦੇ ਆ ਤੁਸੀਂ ਕਿ ਪਿੰਡ ਟਹਿਲਪਰਾ ਹੈ ਮਾਨਕਪੁਰ ਖੜਾ ਗੱਜੂ ਖੜਾ ਇਹ ਫੋਟੋਆਂ ਨੇ ਇਹ ਧਰਵੀਰ ਗਾਂਧੀ ਦੀ ਜਿਹੜੀ ਮੈਸੇਜ ਖੜੀ ਹੈ ਕੜਾਵਾ ਵਿਖੇ ਅਸੀਂ 20 20 ਬੰਦੇ ਇਕੱਠੇ ਕਰਨੇ ਤੇ ਪੁਲਿਸ ਨੂੰ ਸਮਝਾਉਣਾ ਸਮਝਾ ਕੇ ਇਸ ਤਰ੍ਹਾਂ ਲਹਿਰ ਬਣਦੀ ਚਲੀ ਗਈ ਕਿ ਜੋ ਵੀ ਸਰਕਾਰ ਨੇ ਪਾਰਟੀ ਨੇ ਕੈਂਡੀਡੇਟ ਦਿੱਤਾ ਅਸੀਂ ਸਵਕਾਰ ਕਰ ਲਿਆ ਜਿਤਾਇਆ ਲੇਕਿਨ ਜ਼ਿੰਮੇਵਾਰੀ ਤਾਂ ਫੇਰ ਇਦਾਂ ਦੀ ਬਣਦੀ ਜੀ ਐਮਐਲਏ ਦੀ ਠੀਕ ਨਹੀਂ ਐਮਐਲਏ ਕੀ ਕਰਦੇ ਐਮਐਲਏ ਨੇ ਕੀ ਕੀਤਾ ਜਿੰਨਾ 70% ਵਲੰਟੀਅਰ ਸੀ ਉਹ ਭਜਾਤਾ ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ ਉਹਨਾਂ ਨੂੰ ਮੂੰਹ ਲਾਣਾ ਬੰਦ ਕਰਤਾ ਅਸੀਂ ਪਿੰਡਾਂ ਜਾਂਦੇ ਸੀ ਉਹ ਕਹਿੰਦੇ ਸਾਡੇ ਕੰਮ ਕਰਾਓ ਨਹੀਂ ਕੰਮ ਕਿੱਦਾਂ ਹੋਣਗੇ ਫਿਰ ਤੂੰ ਸਾਡੇ ਕੋਲ ਵੋਟਾਂ ਲੈਣ ਆਂਦੇ ਸੀ ਮੈਂ ਕਹਾਂ ਜੀ ਸਾਡੇ ਅੱਗੇ ਐਮਐਲਏ ਨਹੀਂ ਸੁਣਦੇ ਹੈਗੇ ਇਸ ਤਰ੍ਹਾਂ ਕਰਕੇ ਉਹ ਕਹਿੰਦੇ ਕੋਈ ਗੱਲ ਨਹੀਂ ਫਿਰ ਵੋਟ ਨਾਲ ਹੀ ਜਵਾਬ ਦੇਵਾਂਗੇ ਅਸੀਂ ਚੁੱਪ ਕਰ ਜਾਂਦੇ ਸੀ ਕੀ ਕਰੀਏ ਠੀਕ ਹੈ ਨਹੀਂ ਤੇ ਜੇ ਇਹਨਾਂ ਨੇ ਜੈਦਾਦਾਤਾ ਜੀ ਮਿੰਨਾ ਹੀ ਬਣਾਉਣੀ ਸੀ ਲੋਕਾਂ 'ਚ ਨਹੀਂ ਵਿਚਰਨਾ ਸੀ ਫਿਰ ਨਾ ਐਮਐਲਏ ਬਣਦੇ ਇਹ ਠੀਕ ਹੈ ਨਹੀਂ ਤੇ ਕੀ ਕਰਦੇ ਇਹ ਕੀ ਭਾਦੇ ਆ ਰੇੜੀਪੌਲਪੁਰ ਕਮਿਊਨਿਟੀ ਹੈ ਇੱਥੇ ਦਰਜਨਾਂ ਦੇ ਹਿਸਾਬ ਨਾਲ ਹਰ ਰੋਜ਼ ਨਿੱਨਾ ਮਿੱਤਰ ਨਾਲ ਸ਼ਾਮਲ ਹੁੰਦੇ ਸੀ ਲੋਕ ਵੋਟਾਂ ਕਿੱਥੇ ਗਈਆਂ ਮਿਲ ਸਾਬ ਰਾਜਪੁਰ ਦੀਆਂ ਤੁਹਾਨੂੰ ਪਹਿਲਾਂ ਬਲੂਨ ਹਲਕੇ ਦਾ ਜਿਤਾਇਆ ਸੀ 25 30 ਪਿੰਡਾਂ ਇੱਕ ਮੋਜਬਲਾ ਦੇ ਦੇ ਉਧਰੋਂ ਜਿੱਤ ਗਿਆ ਸੀ ਤੁਸੀਂ ਉਧਰ ਤੁਸੀਂ ਫੋਕਸ ਨਹੀਂ ਕੀਤਾ ਇੱਥੇ بڑے ਲੋਕਾਂ ਨਾਲ ਹਾਰ ਪਵਾਏਗੇ ਵੋਟਾਂ ਜੇ ਪਵਾ ਹੀ ਨਹੀਂ ਵੋਟ ਕਿੱਦਾਂ ਬਣਦੀ ਹੈਗੀ ਹੈ ਦੀਵਾਲੀ ਨੂੰ ਇੱਕ ਤਿਹਾਰ ਹੁੰਦਾ ਵੱਡਾ ਬੌਲਪੁਰ ਕਮਿਊਨਿਟੀ ਉੱਥੇ ਪਟਾਕਿਆਂ ਦੀ ਰਿਟੇਲ ਚ ਪਟਾਕੇ ਵੇਚਦੀ ਹੈ ਉੱਥੋਂ ਵੀ ਸੁਣਿਆ ਵੀ ਪਰਸਤਾਲ ਪੈਸੇ ਲਈ ਹੈ ਜਾਂ ਤਾਂ ਪੈਸੇ ਲੈ ਲੋ ਜਾਂ ਵੋਟਾਂ ਪਵਾ ਲੋ ਇਦਾਂ ਹੀ ਬੂਥ ਹੈ ਉੱਥੋਂ 50000 ਰੁਪਏ ਲਿਸੈਂਸਤਾ ਦੇ ਰਿਹਾ ਬਣਨ ਦਾ ਇੱਕ ਜਾਂ ਸਾਸ ਲੈ ਲਓ ਪੈਸਾ ਲੈ ਲਓ ਜਾਂ ਉਹਨਾਂ ਦੇ ਵੋਟਾਂ ਲੈ ਲਓ ਮੈਂ ਕੀ ਕੀ ਕਹਾ ਮੈਂ ਤਾਂ ਮੈਲੇ ਨਹੀਂ ਕਹੂੰਗਾ ਭਈ ਭਾਈ ਇਹਨਾਂ ਕੋਲ ਤੁਸ ਤੁਹਾਨੂੰ ਦਿਸਣਾ ਚਾਹੀਦਾ ਸੀ ਲੋਕਾਂ ਕੋ ਵਲੰਟੀਅਰ ਦੀ ਸੁਣਨੀ ਚਾਹੀਦੀ ਸੀ ਜਿਹੜਾ ਲੋਕਾਂ ਦਾ ਅੱਜ ਜਵਾਬ ਦਿੱਤਾ ਠੀਕ ਹੈ ਤੇ ਭਗਵੰਦ ਮਾਨ ਜੀ ਨੇ ਅਹੀ ਬੇਨਤੀ ਹੈ ਕਿ ਹਰ ਘਲਕੇ ਜ ਵੈਸੇ ਤਾਂ ਪੰਜਾਬ ਜੇ ਹਾਰ ਗਈ ਜਿੱਥੇ ਜਿੱਥੇ ਹਾਰੀ ਹੈ ਇਹਨਾਂ ਐਮਐਲਏ ਨੂੰ ਨੱਥ ਪਾਓ ਇੱਥੇ ਪੰਜ-ਪੰਜ ਮੈਂਬਰੀ ਕਮੇਟੀ ਬਣਾਓ ਜਿਹੜੀ ਕੈਂਡੀਡੇਟ ਅਟੈਚ ਹੋਵੇ ਸਿੱਧੀ ਉਹ ਉਹਨਾਂ ਨੂੰ ਪਾਵਰਾਂ ਦਿਓ ਉਹ ਲੋਕਾਂ ਦੇ ਕੰਮ ਕਰੇ ਡੁੱਲੇ ਬੇਰਾਂ ਦਾ ਕੁਝ ਨਹੀਂ ਹੋਇਆ ਅਸੀਂ ਵਲੰਟੀਅਰਾਂ ਨੂੰ ਦੁਬਾਰੇ ਵਾਪਸ ਲਿਆਵਾਂਗੇ ਲਿਆ ਕੇ ਪਾਰਟੀ ਨੂੰ ਫੇਰ ਖੜਾ ਕਰਾਂਗੇ ਇਹ ਕਾਂਗਰਸ ਨਹੀਂ ਜੇਤੀ ਇਹ ਵਲੰਟੀਅਰਾਂ ਨੇ ਆਪਣੀ ਨਾਰਾਜ਼ਗੀ ਜਤਾਈ ਹੈ ਭਗਵੰਤ ਸਿੰਘ ਠਾਡੇ ਕੋ ਇਹ ਲੋਕ ਦੱਸਦੇ ਨਹੀਂ ਐਮਐਲਏ ਇਹ ਕਹਿੰਦੇ ਸਾਰਾ ਕੁਝ ਠੀਕ ਚੱਲ ਰਿਹਾ ਪਰ ਗ੍ਰਾਊਂਡ ਪੱਧਰ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿਉਂਕ ਮੈਂ ਸਾਡਾ ਕੈਂਡੀਡੇਟ ਹੈ ਸੌਰੀ ਇਹ ਐਮਐਲਏ ਕਹਿਣਗੇ ਵੀ ਸੁਖਦੇਵ ਸਿੰਘ ਸਾਡਾ ਵਰਕਰ ਨਹੀਂ ਸੀ ਇਹ ਦੇਖੋ ਜੀ ਮੇਰੇ ਕੋ ਉਹ 17 ਦਾ ਹੈਗਾ ਇਹ ਕਾਰਡ ਹੈ ਮੈਂ ਪੋਲਿੰਗ ਜੈਂਟ ਬਣਿਆ ਕਾਊਂਟਿੰਗ ਜੈਂਟ ਬਣਿਆ ਇਹਨਾਂ ਦਾ ਉੱਥੇ ਯੂਨੀਵਰਸਿਟੀ ਮੈਂ ਗਾਂਧੀ ਦਾ ਬਣਿਆ 14 ਚ ਇਹ ਕਹਿਣ ਜੋਗੇ ਨਹੀਂ ਮੈਂ 20 ਪਿੰਡ ਸੰਭੇ ਮੈਂ ਤੁਹਾਨੂੰ ਪਹਿਲੇ ਵੀ ਦਿਖਾਤਾ ਇਸ ਤਰ੍ਹਾਂ ਮੈਂ ਹੁ ਕੀ ਕੀ કહਾਂ ਵੀ ਜੇ ਇਹਨਾਂ ਨੇ ਆਪਣੀਆਂ ਆਪਣੇ ਕਾਰੋਬਾਰ ਕਰਨੇ ਸੀ ਫਿਰ ਕਿਉਂ ਇਹ ਰਾਜਨੀਤੀ ਜਾਈ ਸੀ ਲੋਕਾਂ ਦਾ ਬਦਲਾ ਭਾਲਿਆ ਦੀ ਫਿਰ ਤਾਂ ਕਾਲੀ ਕਾਂਗਰਸ ਠੀਕ ਸੀ ਹਾਲੇ ਵੀ ਡੁੱਲੇ ਬੇਰਾ ਦਾ ਕੁਝ ਨਹੀਂ ਹੋਇਆ ਕੋਈ ਇਹਨਾਂ ਨੂੰ ਪਾਵਰਾਂ ਦਿਓ ਹੋਰ ਚਾਚਾਰ ਬੰਦੇ ਲਾਓ ਕਾਰਨ ਕੀ ਸਮਝਦੇ ਸੀ ਕਾਰਨ ਦੇ ਸਮਝਦੇ ਆ ਬਈ ਸਭ ਤੋਂ ਵੱਡਾ ਵਲੰਟੀਅਰ ਨੇ ਇੱਕ ਆਸ ਰੱਖੀ ਸੀ ਬਈ ਕੋਈ ਬਦਲਾਅ ਆਊਗਾ ਸਾਡਾ ਇੱਜ਼ਤਮਾਨ ਆਊਗਾ 70 ਸਾਲ ਤੋਂ ਦੁਗੀ ਜੀ ਲੋਕ ਹੀ ਨਾ ਤੋਂ ਠੀਕ ਹੈ ਇਹ ਬਣ ਕੇ ਇਹਦੇ ਪੈਰ ਥਲੇ ਵਟੇਰਾ ਆ ਗਿਆ ਠੀਕ ਹੈ ਜਿਹੜਾ ਮਰਜੀ ਤੁਸੀਂ ਖੜ੍ਹ ਜੇ ਤੁਸੀਂ ਬਣ ਜਾਂਦੇ ਐਮਐਲ ਇਹ ਕੀ ਗੱਲ ਹੈ ਇਹ ਤਾਂ ਇਹ ਹੈ ਵੀ ਜੇ ਇਹਨਾਂ ਦੇ 20-20 ਸਾਲ ਲੜਾਈ ਕਰਾਈ ਹੁੰਦੀ ਉਸ ਤੋਂ ਬਾਅਦ ਵੀ ਐਮਐਲ ਬਣਦੇ ਫਿਰ ਵਰਕਰ ਦੀ ਪਦਾ ਹੁੰਦਾ ਕਦਰ ਕੀ ਹੁੰਦੀ ਹੈ ਕਿਸ ਤਰ੍ਹਾਂ ਕੰਮ ਹੁੰਨੇ ਆ ਵਰਕਰ ਇੱਜ਼ਤਮਾਨ ਭਰਦਾ ਹੈਗਾ ਉਹ ਕਹਿੰਦਾ ਵੀ ਮੈਨੂੰ ਬਿਠਾਓ ਜੇ ਹਫ਼ਤੇ ਦੋ ਦਿਨ ਵੀ ਇਹ ਦਰਵਾਰ ਲਾਂਦੇ ਜਾਂ ਤਿੰਨ ਦਿਨ ਵੀ ਲਾਂਦੇ ਦੋ ਘੰਟੇ 8 ਤੋਂ 10 ਲੋਕਾਂ ਦੀਆਂ ਸਮੱਸਿਆ ਸੁਣਦੇ ਲੋਕਾਂ ਦੇ ਛੋਟੇ ਛੋਟੇ ਕੰਮ ਹੋਣੇ ਤਹਿਸੀਲ ਦੇ ਕਚਹਿਰੀਆਂ ਦੇ ਥਾਣੇ ਦੇ ਕਰਾ ਕੇ ਵਰਕਰ ਖੁਸ਼ੀ ਹੋ ਜਾਂਦਾ ਵੀ ਮੇਰੀ ਬੱਲੇ ਬੱਲੇ ਐਮ ਐਲਏ ਸੁਣਦਾ ਇਹਨਾਂ ਦਾ ਫੋਨ ਹੀ ਚੱਕਣੇ ਬੰਦ ਕਰਦੇ ਤਧਾਰ ਲੋਕਾਂ ਨਾਲ ਯਾਰੀ ਨਾਲ ਜਿੰਨਾ ਕੋਈ ਪੈਸਾ ਹੈਗਾ ਤੁਸੀਂ ਸਮਝ ਗਏ ਪੈਸਿਆਂ ਨਾਲ ਕਿਉਂ ਯਾਰੀ ਲਾਈ ਹੈਗੀ ਹੈ ਹੁਣ ਮੈਂ ਬਹੁਤਾ ਨਾ ਕਹਾ ਬਈ ਪਵਨ ਮਾਨ ਜੀ ਇਹਨਾਂ ਨੂੰ ਕੋਈ ਸੁਧਾਰ ਕਰੋ ਨਹੀਂ ਤਾਂ ਆਪ ਦਾ ਇਹ 2027 ਚ ਭੋਗ ਪੈ ਜਾਣਾ ਵਾਹਿਗੁਰੂ ਜੀ